ਕਿੰਨੇ ਘੰਟੇ ਪਹਿਲਾਂ, 24 ਘੰਟੇ ਜਾਂ 48 ਘੰਟੇ ਪਹਿਲਾਂ ਸਾਡੇ ਲੋਕਾਂ ਨੂੰ ਸਰਕਾਰ ਨੇ ਆਗਾਹ ਕੀਤਾ ਵਾ ਵੀ ਇਹ ਪਾਣੀ ਆਉਣ ਵਾਲਾ ਤੇ ਕੋਈ ਲੋਕ ਆਪਣਾ ਹੀਲਾ ਕਰ ਲੈਣ, ਜਾਂ ਸਰਕਾਰ ਕੋਈ ਪ੍ਰਬੰਧ ਕੀਤਾ? ਪੰਜਾਬ ਦੇ ਕਿਸੇ ਇੱਕ ਹਾਕਮ ਦੇ ਕਰਕੇ ਅੱਜ ਪੰਜਾਬ ਡੁੱਬਿਆ ਫਿਰਦਾ ਵਾ। ਲੋਕ ਇੱਕ ਦੂਜੇ ਦੀ ਬਾਂਹ ਫੜ ਰਹੇ ਆ, ਸਰਕਾਰ ਕਿਤੇ ਦਿਸਦੀ ਨਹੀਂ ਆ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅੱਜ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਬਾ ਸਤਨਾਮ ਸਿੰਘ ਦੇ ਨਾਲ ਜਾ ਕੇ ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਬਾਰਡਰ ਖੇਤਰ ਵਿੱਚ ਹੜ੍ਹ ਨਾਲ ਪ੍ਰਭਾਵਿਤ ਹੋਏ ਕਈ ਪਿੰਡਾਂ ਦਾ ਦੌਰਾ ਕੀਤਾ ਅਤੇ ਲੋਕਾਂ ਦੇ ਘਰਾਂ, ਫਸਲਾਂ ਤੇ ਪਸ਼ੂਆਂ ਨੂੰ ਪਹੁੰਚੇ ਨੁਕਸਾਨ ਦਾ ਜਾਇਜ਼ਾ ਲਿਆ। ਇਸ ਮੌਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਦੇ ਸਮੂਹ ਸਿੱਖ ਨੌਜਵਾਨਾਂ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਵਿੱਚ ਰਾਹਤ ਸਮੱਗਰੀ ਪਹੁੰਚਾ ਰਹੀਆਂ ਸਮੂਹ ਸੰਸਥਾਵਾਂ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਤੇ ਜਥੇਬੰਦੀਆਂ ਦਾ ਧੰਨਵਾਦ ਕੀਤਾ ਤੇ ਅਰਦਾਸ ਕੀਤੀ ਕਿ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ।
ਮੈਂ ਦੇਖ ਰਿਹਾ ਕਿ 8ਵੀਂ ਚ ਪੜ੍ਹਦੇ, 9ਵੀਂ ਚ ਪੜ੍ਹਦੇ ਜਾਂ ਸਾਡੇ ਇਹ ਨੌਜਵਾਨ, ਇਹ ਲਗਭਗ ਅੱਜ ਹਫ਼ਤਾ ਆ ਗਿਆ, ਇਹ ਆਪੋ ਆਪਣੇ ਸੰਦ, ਟਰੈਕਟਰ, ਟਰਾਲੀਆਂ ਲੈ ਕੇ, ਰਾਸ਼ਨ ਦੀਆਂ ਭਰ ਕੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਰਹੇ ਆ ਤੇ ਲੋਕਾਂ ਨੂੰ ਜਿਹੜੀ ਫੌਰੀ ਰਾਹਤ ਦੀ ਲੋੜ ਹੁੰਦੀ ਸੀ, ਉਹ ਨੌਜਵਾਨਾਂ ਦੇ ਵੱਲੋਂ, ਪੰਥ ਦੇ ਵੱਲੋਂ, ਪੰਜਾਬ ਦੇ ਆਮ ਲੋਕਾਂ ਦੇ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਆ। ਰਸਦਾਂ ਬਹੁਤ ਆਈਆਂ ਪਈਆਂ ਵਾ, ਇਹਨਾਂ ਨੂੰ ਹੁਣ ਹੋਰ ਢੰਗ ਤਰੀਕੇ ਦੇ ਨਾਲ, ਵਧੀਆ ਢੰਗ ਨਾਲ ਵੰਡਣ ਦੀ ਲੋੜ ਆ ਤਾਂ ਕਿ ਹਰੇਕ ਤੱਕ ਰਾਹਤ ਪਹੁੰਚੇ। ਬਾਕੀ ਮੈਂ ਪੰਜਾਬ ਦੇ ਸਮੁੱਚੇ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੱਚਿਆ ਪਾਤਸ਼ਾਹ, ਇਹ ਜਿਹੜੇ ਕੌਮ ਦੇ ਜਵਾਨ ਆ ਸਾਡੇ, ਇਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਪ੍ਰੋਫੈਸਰ ਪੂਰਨ ਸਿੰਘ ਦੇ ਕਹਿਣ ਦੇ ਮੁਤਾਬਕ ਵੀ ਇਹ ਜਿਹੜਾ ਪੰਜਾਬ ਆ, ਇਹ ਗੁਰੂ ਦੇ ਆਸਰੇ ਤੇ ਜਿਉਂਦਾ, ਤੇ ਅੱਜ ਨੌਜਵਾਨਾਂ ਨੇ ਫੇਰ ਦੱਸਿਆ। ਫੇਰ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਮਹਾਂਪੁਰਸ਼ ਬੰਨ੍ਹ ਬੰਨ੍ਹ ਰਹੇ ਆ, ਕਿਤੇ ਮਹਾਂਪੁਰਸ਼ ਕਾਰ ਸੇਵਾ ਕਰਵਾ ਰਹੇ ਆ, ਲੰਗਰ ਲਾ ਰਹੇ ਆ। ਕਾਰ ਸੇਵਾ ਵਾਲੀਆਂ ਸਾਡੀਆਂ ਸੰਪਰਦਾਵਾਂ ਸਾਰੀਆਂ ਹੀ ਜੁਟ ਗਈਆਂ ਵਾ। ਇਹਦੇ ਤੋਂ ਇਲਾਵਾ ਹੋਰ ਸਾਡੀਆਂ ਸਿੱਖ ਜਥੇਬੰਦੀਆਂ, ਮੈਂ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਬੇਨਤੀ ਕਰਦਾ, ਸੱਚਿਆ ਪਾਤਸ਼ਾਹ, ਇਹ ਤੇਰਾ ਪੰਜਾਬ ਆ, ਤੇਰਾ ਪੰਥ ਆ, ਤੂੰ ਹੀ ਬਾਹੁੜੀ ਕਰਨ ਵਾਲਾ ਵਾ, ਤੂੰ ਹੀ ਸਾਡਾ ਸਹਾਰਾ ਵਾ, ਤੂੰ ਹੀ ਬਾਂਹ ਫੜਨ ਵਾਲਾ ਵਾ। ਸਾਡੇ ਨੌਜਵਾਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼, ਦ੍ਰਿੜਤਾ ਬਖਸ਼, ਇਹ ਸੇਵਾ ਕਰਦੇ ਰਹਿਣ। ਹਾਕਮਾਂ ਨੂੰ ਸੁਮੱਤ ਬਖਸ਼, ਇਹ ਹਾਕਮ ਸਾਡੇ ਕਰਕੇ ਆ, ਜੇ ਜਨਤਾ ਨਾ ਹੋਵੇ ਤੇ ਕੋਈ ਹਾਕਮ ਨਹੀਂ ਆ।
ਉਹਨਾਂ ਪੰਜਾਬ ਅਤੇ ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕੇ ਅਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਅਤੇ ਨੁਮਾਇੰਦਿਆਂ ਦੀ ਹਰ ਪਿੰਡ ਤੱਕ ਪਹੁੰਚ ਨਾ ਹੋਣ ਅਤੇ ਸੇਵਾ ਕਰ ਰਹੀਆਂ ਸੰਸਥਾਵਾਂ ਨੂੰ ਕਿਸ਼ਤੀਆਂ ਮੁਹੱਈਆ ਕਰਵਾਉਣ ਵਿੱਚ ਅਸਫਲ ਹੋਣ ਦੀ ਸਖਤ ਨਿਖੇਧੀ ਵੀ ਕੀਤੀ।
ਔਰ ਜਿਵੇਂ ਹਫ਼ਤਾ ਆ ਗਿਆ, ਕੋਈ ਬਹੁਤੇ ਪ੍ਰਸ਼ਾਸਨਿਕ ਅਧਿਕਾਰੀ, ਜਿਵੇਂ ਮੈਨੂੰ ਹੁਣੇ ਨੌਜਵਾਨਾਂ ਨੇ ਦੱਸਿਆ ਵੀ ਕਈ ਪਿੰਡ ਬਹੁਤ ਡੂੰਘੇ ਆ, 10-10 ਫੁੱਟ ਹੇਠਾਂ ਜਾ ਕੇ ਆ, ਉੱਥੇ ਸਿਰਫ ਬੇੜੀਆਂ ਤੇ ਜਾਇਆ ਜਾ ਸਕਦਾ। ਅਜੇ ਤੱਕ ਕੋਈ ਵੀ ਗੌਰਮੈਂਟ ਜਿਹੜੀ ਆ ਬੇੜੀਆਂ ਮੁਹੱਈਆ ਨਹੀਂ ਕਰਵਾ ਸਕੀ ਤਾਂ ਕਿ ਉੱਥੋਂ ਤੱਕ ਰਾਹਤ ਪਹੁੰਚ ਸਕੇ। ਤੋ ਇਹਦੇ ਲਈ ਸਰਕਾਰਾਂ ਨੂੰ ਆਪਣੀਆਂ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਵਾ। ਇਹ ਲੋਕ ਸਾਡੇ ਡੁੱਬ ਰਹੇ ਆ। ਇਹ ਠੀਕ ਆ ਵੀ ਇਹ ਪੰਜਾਬ ਆ, ਪੰਥ ਆ, ਇਹ ਚੜ੍ਹਦੀ ਕਲਾ 'ਚ ਆ, ਜਿਵੇਂ ਨੌਜਵਾਨ ਆ ਜੈਕਾਰੇ ਛੱਡਦੇ ਹਰ ਥਾਂ ਦੇ ਉੱਤੇ ਜਾ ਰਹੇ ਆ। ਜੇ ਇਹ ਪੰਜਾਬ ਆਪ ਆਪਣੇ ਲੋਕਾਂ ਦੀ ਮਦਦ ਨਾ ਕਰਦਾ ਤੇ ਸਾਡੇ ਡੁੱਬੇ ਹੋਏ ਬੰਦਿਆਂ ਦਾ ਕੀ ਬਣਦਾ, ਮਾਲ ਡੰਗਰ ਦਾ ਕੀ ਬਣਦਾ? ਤੋ ਇਹ ਗੁਰੂ ਦੀ ਕਿਰਪਾ ਦੇ ਨਾਲ ਹੈਗਾ।
ਉਨ੍ਹਾਂ ਸੇਵਾ ਕਰ ਰਹੀਆਂ ਸੰਸਥਾਵਾਂ ਨੂੰ ਆਖਿਆ ਕਿ ਉਹ ਇਹ ਯਕੀਨੀ ਬਣਾਉਣ ਕਿ ਰਾਹਤ ਸਮੱਗਰੀ ਪਿੰਡਾਂ ਦੇ ਹਰ ਲੋੜਵੰਦ ਪਰਿਵਾਰ ਤੱਕ ਪਹੁੰਚੇ ਅਤੇ ਕੋਈ ਵੀ ਪ੍ਰਭਾਵਿਤ ਪਰਿਵਾਰ ਰਾਹਤ ਤੋਂ ਵਾਂਝਾ ਨਾ ਰਹੇ। ਉਨ੍ਹਾਂ ਕਿਹਾ ਕਿ ਮੌਜੂਦਾ ਸਮੇਂ ਗਹਿਰੀ ਵਸੋਂ ਵਾਲੇ ਪਿੰਡਾਂ ਤੱਕ ਪਹੁੰਚ ਕਰਨੀ ਅਤੇ ਉਨ੍ਹਾਂ ਤੱਕ ਪਸ਼ੂਆਂ ਦਾ ਚਾਰਾ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਜ਼ਿਕਰਯੋਗ ਹੈ ਕਿ ਬਾਬਾ ਸਤਨਾਮ ਸਿੰਘ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ ਇਸ ਖੇਤਰ ਵਿੱਚ ਲਗਾਤਾਰ ਲੋਕਾਂ ਨੂੰ ਰਾਹਤ ਪਹੁੰਚਾਉਣ ਅਤੇ ਟੁੱਟੇ ਬੰਨਾਂ ਨੂੰ ਬੰਨ੍ਹਣ ਲਈ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ।
ਅੱਜ ਇਹੋ ਜਿਹੇ ਹਾਲਾਤ ਜਿਹੜੇ ਆ ਪੰਜਾਬ ਦੇ ਕਿਸੇ ਇੱਕ ਹਾਕਮ ਦੇ ਕਰਕੇ ਅੱਜ ਪੰਜਾਬ ਡੁੱਬਿਆ ਫਿਰਦਾ ਵਾ। ਲੋਕ ਇੱਕ ਦੂਜੇ ਦੀ ਬਾਂਹ ਫੜ ਰਹੇ ਆ, ਸਰਕਾਰ ਕਿਤੇ ਦਿਸਦੀ ਨਹੀਂ ਆ। ਅੱਜ ਲੋੜ ਆ ਜਿਵੇਂ ਪੰਜਾਬ ਇੱਕ ਮੁੱਠਤਾ ਦੇ ਨਾਲ ਇੱਕ ਦੂਜੇ ਦਾ ਸਹਾਰਾ ਬਣ ਰਿਹਾ। ਜਦੋਂ ਪਾਣੀ ਉਤਰਨਾ ਵਾ, ਉਹਦੇ ਤੋਂ ਬਾਅਦ ਲੋਕਾਂ ਨੂੰ ਬੀਜ ਚਾਹੀਦਾ ਵਾ, ਉਹਦੇ ਤੋਂ ਬਾਅਦ ਲੋਕਾਂ ਦੇ ਸੰਦ ਖਰਾਬ ਹੋ ਗਏ, ਮਸ਼ੀਨਰੀ ਦੀ ਰਿਪੇਅਰ ਚਾਹੀਦੀ ਆ, ਉਹਦੇ ਤੋਂ ਬਾਅਦ ਜਿਨ੍ਹਾਂ ਦੀਆਂ ਮੱਝਾਂ ਮਰ ਗਈਆਂ ਉਹਨਾਂ ਨੂੰ ਕੋਈ ਨਾ ਕੋਈ ਰਿਲੀਫ ਚਾਹੀਦਾ ਵਾ। ਉਹਦੇ ਲਈ ਵੀ ਸਾਰਿਆਂ ਨੂੰ ਮਿਲ ਜੁਲ ਕੇ ਉਪਰਾਲੇ ਕਰਨੇ ਚਾਹੀਦੇ। ਬਾਕੀ ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ ਭਈ ਜਿਹੜੇ ਡੂੰਘੇ ਪਿੰਡ ਆ ਸਾਡੇ, ਉੱਥੇ ਕਈ ਥਾਵਾਂ ਤੇ ਅਜੇ ਬਹੁਤੀਆਂ ਥਾਵਾਂ ਤੇ, ਕੁਛ ਇੱਕ ਥਾਵਾਂ ਤੇ ਰਾਹਤ ਨਹੀਂ ਗਈ। ਇਹ ਆਪਾਂ ਸਾਰਿਆਂ ਨੂੰ ਇਨਸ਼ੋਰ ਕਰਨਾ ਚਾਹੀਦਾ। ਮੈਂ ਸਾਰੀ ਕੌਮ ਨੂੰ ਅਪੀਲ ਵੀ ਕਰਦਾ ਭਈ ਜਿੱਥੇ ਸਾਰੀ ਕੌਮ ਸ਼ਾਬਾਸ਼ੀ ਦੇ ਹੱਕਦਾਰ ਆ, ਨੌਜਵਾਨ ਸਾਡੇ ਜਿਹੜੇ ਬਹੁਤ ਚੜ੍ਹਦੀ ਕਲਾ ਦੇ ਨਾਲ ਜਾ ਰਹੇ ਆ, ਉਥੇ ਆਪਾਂ ਸਾਰਿਆਂ ਨੂੰ ਇਹ ਚਾਹੀਦਾ ਵਾ ਵੀ ਜਿੱਥੇ ਆਪਾਂ ਰਾਸ਼ਨ ਦਿੰਨੇ ਆ, ਪਿੰਡ ਦੇ ਵਿੱਚ ਕੋਈ ਵੀ ਲੋੜਵੰਦ ਨਾ ਰਵੇ, ਹਰੇਕ ਤੱਕ ਪਹੁੰਚੇ। ਆਪਾਂ ਕੋਈ ਇਸ ਤਰੀਕੇ ਦੇ ਨਾਲ ਉਹਨੂੰ ਵੰਡੀਏ, ਚਾਰਾ ਵੀ ਇਸ ਤਰੀਕੇ ਨਾਲ ਵੰਡੀਏ, ਜਿਹੜੇ ਡੂੰਘੇ ਪਿੰਡ ਵਾ ਉੱਥੋਂ ਤੱਕ ਵੀ ਪਹੁੰਚ ਹੋਵੇ। ਚਾਹੀਦਾ ਤੇ ਇਹ ਵੀ ਹਰ ਪਿੰਡ ਦੇ ਵਿੱਚ ਸਰਕਾਰ ਦੇ ਦੋ ਨੁਮਾਇੰਦੇ ਬੈਠੇ ਹੁੰਦੇ, ਜਿਹੜੇ ਪਹਿਲਾਂ ਤੇ ਵੇਖਦੇ ਵੀ ਨੁਕਸਾਨ ਕੀ ਹੋਇਆ, ਫੇਰ ਉਹ ਦੱਸਦੇ। ਪਰ ਇੱਥੇ ਆਪਾਂ ਸਾਰੇ ਦੇਖ ਰਹੇ ਹਾਂ, ਆਮ ਬੰਦੇ ਫਿਰਦੇ ਪਏ ਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆ। ਇਹ ਪੰਥ ਨੂੰ ਹੁਣ ਆਪ ਹੀ ਇੱਕ ਅਨੁਸ਼ਾਸਨ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਹਰ ਬੰਦੇ ਤੱਕ ਰਾਹਤ ਪਹੁੰਚੇ, ਇਦਾਂ ਦੇ ਯਤਨ ਕਰਨੇ ਚਾਹੀਦੇ ਆ।